ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਦਿਨੀਂ ਆਪਾਂ ਪਿੰਡ ਗੋਰਖਾ ਦੇ ਵਿੱਚੋਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹੜੀ ਕਿ ਬਜ਼ੁਰਗ ਮਾਤਾ ਦੇ ਘਰ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਹੀ ਤਰਸਯੋਗ ਸੀ। ਤਾਂ ਦਿੱਲੀ ਦੀ ਸੰਸਥਾ ਦੇ ਵੱਲੋਂ ਉਹਨਾਂ ਦੇ ਕੋਠੇ ਪਾਉਣ ਦੀ ਜ਼ਿੰਮੇਵਾਰੀ ਜਿਹੜੀ ਹੈ ਲਈ ਗਈ ਹੈ, ਐਸਟੀਮੇਟ ਭੇਜਿਆ ਗਿਆ। ਤਾਂ ਉਸ ਬਜ਼ੁਰਗ ਮਾਤਾ ਦੇ ਵੱਲੋਂ ਅੱਜ ਸਪੈਸ਼ਲ ਤੌਰ ਤੇ ਧੰਨਵਾਦ ਕੀਤਾ ਗਿਆ ਹੈ। ਤਾਂ ਮੇਰੇ ਨਾਲ ਪਿੰਡ ਦੇ ਸਰਪੰਚ ਵੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ, ਹਾਂਜੀ।
ਧੰਨਵਾਦ ਵੀਰਾਂ ਦਾ ਮੈਂ ਕਰਦੀ ਹਾਂ, ਜਿਹੜਾ ਵੀਰਾਂ ਨੇ ਮੇਰੀ ਨਾ ਪੈਨਸ਼ਨ ਲਾਈ ਹੈ।
ਜੀ, ਜੀ।
ਹਾਂਜੀ, ਤੇ ਹੁਣ ਮੇਰੇ ਕੋਠਿਆਂ ਦਾ ਵੀ ਗਾੜੀ ਧੰਨਵਾਦ ਵੀਰਾਂ ਦਾ ਕਰਨਾ ਵਾ।
ਜੀ, ਜੀ, ਜੀ।
ਹਾਂਜੀ।
ਸਰਪੰਚ ਸਾਹਿਬ, ਕਿਵੇਂ ਵੇਖਦੇ ਹੋ ਕਿ ਬਜ਼ੁਰਗ ਮਾਤਾ ਦੇ ਘਰ ਦੇ ਹਾਲਾਤ ਨੂੰ ਵੇਖਦੇ ਹੋ?
ਬਹੁਤ ਵਧੀਆ ਹੋਇਆ ਉਪਰਾਲਾ ਜਿਹੜਾ ਤੁਸੀਂ ਕੀਤਾ, ਤੁਸੀਂ ਵੀਡੀਓ ਅਪਲੋਡ ਕੀਤੀ ਆ।
ਜੀ, ਜੀ।
ਮੈਂ ਵੀ ਧੰਨਵਾਦ ਕਰਦਾ NRI ਵੀਰਾਂ ਦਾ, ਜਿਨ੍ਹਾਂ ਨੇ ਸੰਸਥਾ ਨੇ ਇਹਨਾਂ ਦੀ ਭੈਣ ਮਾਤਾ ਦੀ ਪੈਨਸ਼ਨ ਲਾਈ 7500 ਰੁਪਈਆ। ਬਹੁਤ ਬਹੁਤ ਧੰਨਵਾਦ।
ਜੀ, ਜੀ।
ਤੇ ਹੁਣ ਮੈਂ ਬੇਨਤੀ ਕਰਦਾ ਵਾਂ ਭਈ ਇਹਨਾਂ ਦੇ ਘਰ ਕਰਾ ਕੇ ਤੇ ਕੋਠੇ ਵੀ ਪਾ ਤੇ ਦਿੱਤੇ ਜਾਣ।
ਜੀ ਸਰ, ਆਪਣਾ ਨੰਬਰ ਬੋਲ ਦਿਓ ਸਰਪੰਚ ਸਾਹਿਬ।
7710314060।
ਇੱਕ ਵਾਰ ਫਿਰ ਬੋਲ।
7710314060।
ਧੰਨਵਾਦ ਜੀ। ਤਾਂ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਮਾਤਾ ਜੀ ਨੇ ਧੰਨਵਾਦ ਵੀ ਕੀਤਾ ਹੈ। ਤਾਂ ਹੁਣ ਉਹਨਾਂ ਦੇ ਕੋਠਿਆਂ ਦੀ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਐਸਟੀਮੇਟ ਸਾਡੇ ਕੋਠਿਆਂ ਦਾ ਲੱਗਾ ਹੈ, ਤਾਂ ਇਹ ਵੀ ਜੇ ਪੈ ਜਾਣ ਤਾਂ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਸੁਖਾਲੀ ਹੋ ਜਾਵੇ। ਧੰਨਵਾਦ ਜੀ।